ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਮੱਸੇ ਰੰਗੜ ਨੂੰ ਭੇਜਿਆ ਜਾਂਦਾ ਹੈ। ਮੱਸੇ ਰੰਗੜ ਦਾ ਹੈੱਡਕੁਆਟਰ ਬਣਦਾ ਦਰਬਾਰ ਸਾਹਿਬ। ਉਹਨੂੰ ਸਰਕਾਰ ਵੱਲੋਂ ਸ਼ਹਿ ਮਿਲੀ ਆ ਕਿ ਸਿੱਖ ਜਿਉਂਦਾ ਫੜਾਵੇਂ ਤੇ ਤਾਂ ਵੀ ਪੈਸੇ, ਸਿੱਖ ਦੀ ਖਬਰ ਲਿਆਵੇਂ ਤੇ ਤਾਂ ਵੀ ਪੈਸੇ, ਸਿੱਖ ਦਾ ਸਿਰ ਵੱਢ ਕੇ ਲਿਆਵੇਂ ਤੇ ਤਾਂ ਵੀ ਪੈਸੇ। ਆਹ ਦਿਨ ਤੁਹਾਡੇ ਵੱਡਿਆਂ ਨੇ ਹੰਢਾਏ ਆ। ਜਦੋਂ ਹਿੰਦੁਸਤਾਨ ਦੀ ਖੂਬਸੂਰਤ ਤੋਂ ਖੂਬਸੂਰਤ ਲੜਕੀ ਦਾ ਮੁੱਲ ਗਜ਼ਨੀ ਦੇ ਬਾਜ਼ਾਰ ਅੰਦਰ 1 ਟਕਾ ਪੈਂਦਾ ਹੈ, ਉਹਨਾਂ ਦਿਨਾਂ 'ਚ ਤੁਹਾਡੇ ਵੱਡ ਵਡੇਰਿਆਂ ਦੇ ਵੱਢੇ ਸਿਰਾਂ ਦਾ ਮੁੱਲ 100-100 ਰੁਪਈਏ ਪੈਂਦਾ, ਕਿਉਂਕਿ ਜਿਉਂਦੀ ਜਾਗਦੀ ਦੇ ਨਾਲੋਂ ਤੁਹਾਡੇ ਵੱਡ ਵਡੇਰਿਆਂ ਦੇ ਵੱਢੇ ਸਿਰਾਂ ਦੀ ਕੀਮਤ ਜ਼ਿਆਦੀ ਸੀ। ਕਿਉਂ? ਕਿਉਂਕਿ ਉਹ ਸਿਰ ਸਿਰਫ ਗੁਰੂ ਗ੍ਰੰਥ ਸਾਹਿਬ ਦਾ ਸੀ।